ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਅਸੀਂ ਸੁਨਾਮ ਦੇ ਲਾਗੇ ਲਖਮੀਰ ਵਾਲਾ ਪਿੰਡੋਂ ਵਿਚ ਰਹਿਣ ਵਾਲੇ ਆ ਤੇ ਸਾਨੂੰ ਜਿਲ੍ਹਾ ਸੰਗਰੂਰ ਪੈਂਦਾ ਹੈ ਹਾਂਜੀ ਕੀ ਗੱਲ ਹੋਈ ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਤੇ ਤੁਸੀਂ ਕਿਦੋਂ ਅੰਬਰਸਰ ਪਹੁੰਚੇ ਸੀ ਅਸੀਂ 6 ਤਰੀਕ ਨੂੰ ਅਸੀਂ ਅੰਬਰਸਰ ਪਹੁੰਚੇ ਆ ਤੇ 7 ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ 7 ਤਰੀਕ ਨੂੰ ਅਸੀਂ ਮਤਲਬ ਸਾਡਾ ਰੈਂਟ ਸੀਗਾ ਮਤਲਬ 12 ਵਜੇ ਤੱਕ ਜੀ ਕਮਰਾ ਛੱਡਣਾ ਸੀਗਾ ਤੇ ਮੰਮੀ ਜੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਇਹਨੇ ਹਰਮੰਦਰ ਸਾਹਿਬ ਵਿੱਚ ਬੈਠ ਜਾਣੇ ਹੈਗੇ ਤੁਸੀਂ ਮਤਲਬ ਰੈਸਟ ਕਰ ਲਓ ਹਜੇ ਤਾਂ ਕਰਕੇ ਸਾਡਾ ਮੰਮੀ ਡੈਡੀ ਅਰ ਰਮੰਦਰ ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਮੰਮੀ ਕੋਲ ਬਹਿ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ ਅਸੀਂ ਗੁਰਦੁਆਰ ਸਾਹਿਬ ਦੇ ਕੈਮਰਾ ਰਹੀ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਢਾਲਾ ਸਾਹਿਬ ਨੂੰ ਗੁਰਦੁਆਰੇ ਕੋਣੀ ਪੈਗੇ ਉਹਨਾਂ ਨੂੰ ਚੌਂਦੀ ਲੱਗੀ ਪਤਾ ਨਹੀਂ ਕੁਝ ਕੀ ਹੋਇਆ ਉਹਨਾਂ ਦੇ ਦਿਮਾਗ 'ਚ ਕੀ ਆਇਆ ਕਿਉਂ ਪੀੜੀਆਂ ਗਲੀਆਂ ਵਿੱਚ ਬਾਗੇ ਉਸ ਤੋਂ ਬਾਅਦ ਸਾਨੂੰ ਕੋਈ ਖਬਰ ਨਹੀਂ ਜੀ ਕਿੰਨੀ ਉਮਰ ਹੈ ਤੇ ਕੀ ਨਾਮ ਹੈ ਉਹਨਾਂ ਦਾ ਬਾਪੂ ਜੀ ਦੀ 75 ਸਾਲ ਉਮਰ ਹੈ ਜੀ ਨਾਮ ਦਰਸ਼ਨ ਸਿੰਘ ਆ ਪਰ ਉਹ ਮਤਲਬ ਕਿ ਦਿਮਾਗ ਤੋਂ ਥੋੜੇ ਹੌਲੇ ਨੇਗੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ ਜੀ ਮੈਂ ਲੱਗੂ ਉਹਨੂੰ ਆਪਦਾ ਨਾਮ ਵੀ ਸਹੀ ਤਰ੍ਹਾਂ ਦੱਸਣਾ ਹੁੰਦਾ ਜਿਵੇਂ ਦਰਸ਼ਨ ਸਿੰਘ ਨੂੰ ਧਰਤ ਸਿੰਘ ਹੀ ਕਹਿਣਗੇ ਜਿਵੇਂ ਸਾਡੇ ਸ਼ਹਿਰ ਵਾਲੇ ਵੀ ਸੁਣਾਪ ਹੈ ਤਾਂ ਉਹਨੂੰ ਫਾਮ ਕਿਹਾ ਜਾਣਗੇ ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਸਹਿਯੋਗ ਹੈ ਤੇ ਪੁਲਿਸ ਵਾਲਿਆਂ ਨੇ ਅਸੀਂ ਮਤਲਬ ਵੀ ਪਹਿਲੇ ਦਿਨ ਜਾਣਕਾਰੀ ਦਿੱਤੀ ਆ ਅਸੀਂ ਆ ਰਿਪੋਰਟ ਵੀ ਲਿਖਾਈ ਹੈਗੀ ਕਿ ਮਤਲਬ ਪੁਲਸ ਵਾਲੇ ਨੇ ਪੁਲਸ ਮੁਲਾਇਮਾ ਨੇ ਸਾਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਇਆ ਨੇ ਗਲੀਆਂ ਵਿੱਚ ਕੁਝ ਅਸੀਂ ਆਪ ਹੀ ਕਰੀ ਨੇ ਤੇ ਇਸ ਤੋਂ ਬਾਅਦ ਪੁਲਸ ਮੁਲਾਇਮਾ ਨੇ ਆਪਦੇ ਵਾਸਤੇ ਸੋਸ਼ਲ ਮੀਡੀਆ ਤੇ ਵਟਸਐਪ ਗਰੁੱਪਾਂ ਸਰਕਿਤ ਬਾਡੀ ਫੋਟੋ ਵੀ ਪਾਈ ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਸਾਨੂੰ ਵਾਲੇ ਕੋਈ ਕਵਰ ਨਹੀਂ ਮਿਲੀ ਰਹੀ ਕਿ ਤੁਸੀਂ ਕੋਈ ਇਨਾਮ ਦੀ ਘੋਸ਼ਣਾ ਵੀ ਕੀਤੀ ਹੈ ਹਾਂਜੀ ਹਾਂਜੀ ਅਸੀਂ ਜੇ ਕੋਈ ਸਾਨੂੰ ਕੋਈ ਵੀ ਜਾਣਕਾਰੀ ਦਿੰਦਾ ਅਸੀਂ 2000 ਰੁਪਏ ਦਾ ਇਨਾਮ ਦੇਵਾਂਗੇ ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਨੰਬਰ ਮੇਰਾ ਜੀ 81813488 ਹੈ ਜੀ 628081348 ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ ਹਾਂਜੀ ਹਾਂ ਤੇ ਕਿੰਨੇ ਦਿਨ ਵਾਸਤੇ ਤੁਸੀਂ ਸ੍ਰੀ ਹਰਮੰਦਰ ਸਾਹਿਬ ਆਏ ਸੀ ਜੀ ਇੱਕ ਦਿਨ ਵਾਸਤੇ ਆਏ ਸੀ ਜੇ 6 ਤਰੀਕ ਨੂੰ ਆਏ ਸਾਡੇ 7 ਤਰੀਕ ਨੂੰ ਜਾਣ ਦੀ ਵਾਪਸੀ ਸੀ ਇੱਕ ਟ੍ਰੇਨ ਰਹਿ ਜਾਣਾ ਸੀ ਹਾਂਜੀ ਟ੍ਰੇਨ ਰਹੀਆਂ ਟ੍ਰੇਨ ਨਾਲ ਹੀ ਜਾਣਾ ਸੀ ਠੀਕ